ਜੀ ਭਾਬੀ ਤਾਂ ਮਾਂ ਸਮਾਨ ਹੁੰਦੀ ਹੈ, ਪਰ ਜੇਕਰ ਕੋਈ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾਉਣੀ ਤਾਂ ਦੇਖ ਕੇ ਪਾਇਆ ਕਰੋ, ਲੋਕ ਪਤਾ ਨਹੀਂ ਕੀ ਤੋਂ ਕੀ ਬਣਾ ਲੈਂਦੇ ਨੇ। ਦੇਖੋ ਰਸਮ ਚੱਲ ਰਹੀ ਹੈ, ਹਾਲਾਂਕਿ ਕੁਝ ਵੀ ਗਲਤ ਨਹੀਂ ਹੋਇਆ, ਪਰ ਲੋਕਾਂ ਦੀ ਇਸ ਪ੍ਰਤੀ ਅਲੱਗ-ਅਲੱਗ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਤੇ ਤੁਹਾਨੂੰ ਲੈ ਚੱਲਦੇ ਕੁਝ ਕੁ ਕਮੈਂਟਾਂ ਵੱਲ। ਇੱਕ ਦਾ ਕਹਿਣਾ ਹੈ ਕਿ ਭਾਬੀ ਤਾਂ ਲਿਪ 'ਚ ਲਿਪ ਪਾਉਣ ਤੱਕ ਜਾਂਦੀ ਹੈ ਤੇ ਇੱਕ ਦਾ ਕਹਿਣਾ ਕਿ ਉਹ ਤਾਂ ਭਰਾਵਾ ਹੋਰ ਹੀ ਕਾਂਡ ਹੋ ਰਿਹਾ ਸੀ, ਬੁੱਲ 'ਚ ਬੁੱਲ ਪਾ ਰਹੀ ਹੈ ਤੇ ਇੱਕ ਕਹਿੰਦਾ ਇੱਕ ਤਾਂ ਡਾਇਰੈਕਟ ਹੀ ਹੋਣ ਲੱਗੇ ਸੀ ਤੇ ਇੱਕ ਹੋਰ ਵੀਰ ਨੇ ਸਹੀ ਕਿਹਾ ਕਿ ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਹਰੇਕ ਨੂੰ ਮਾੜਾ ਸਮਝਣਾ ਤੇ ਸਾਰੇ ਦਿਓਰ ਭਰਜਾਈ ਇੱਕੋ ਜਿਹੇ ਨਹੀਂ ਹੁੰਦੇ। ਬਾਕੀ ਇਹ ਦਿਨ ਕਿਹੜਾ ਵਾਪਸ ਮੁੜਨ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਸਾਂਝੇ ਕਰਕੇ ਤੇ ਅੱਗੇ ਤੋਂ ਜੋ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀਡੀਓ ਚੜਾਉਣੇ ਹੋ ਤਾਂ ਦੇਖ ਕੇ ਚੜਾਇਆ ਕਰੋ।
ਅਤੇ ਨਾਲ ਹੀ ਦੋਸਤੋ, ਕੁਝ ਕੁ ਚੰਗੇ ਲੋਕਾਂ ਨੇ ਇਹਨਾਂ ਨੂੰ ਬੁਰਾ ਭਲਾ ਕਹਿਣ ਵਾਲਿਆਂ ਦਾ ਵਿਰੋਧ ਵੀ ਕੀਤਾ ਹੈ। ਇੱਕ ਨੇ ਲਿਖਿਆ ਹੈ, ਫਿਕਰ ਨਾ ਕਰੋ, ਇਹਨਾਂ ਦੀਆਂ ਕੁੜੀਆਂ ਨੇ ਵੀ ਇੱਕ ਦਿਨ ਭਾਬੀ ਬਣਨਾ। ਇੱਕ ਨੇ ਲਿਖਿਆ, ਲਾਡਲੇ ਦਿਓਰ ਪੁੱਤਾਂ ਦੇ ਪੁੱਤਾਂ ਤੇ ਛੋਟੇ ਭਰਾਵਾਂ ਵਰਗੇ ਹੁੰਦੇ ਆ। ਇੱਕ ਨੇ ਲਿਖਿਆ, ਗੰਦੇ ਬੰਦੇ ਦੀ ਸੋਚ ਬਾਈ ਜੀ, ਗੱਲ ਸੋਚ ਕੇ ਕਰੋ, ਆਪਣੀ ਧੀ ਜਾਂ ਭੈਣ ਵੀ ਕਿਸੇ ਦੀ ਭਾਬੀ ਬਣੇਗੀ। ਤੇ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵੱਖੋ ਵੱਖਰੇ ਕਮੈਂਟ ਆਏ ਨੇ। ਸੋ ਦੋਸਤੋ, ਵੈਸੇ ਵੀ ਅਗਰ ਇਸ ਤਰ੍ਹਾਂ ਦੀ ਕੋਈ ਵੀਡੀਓ ਚੜਾਉਣੀ ਹੁੰਦੀ ਹੈ ਤਾਂ ਸੋਚ ਸਮਝ ਕੇ ਹੀ ਚੜਾਇਆ ਕਰੋ, ਕਿਉਂਕਿ ਬਾਅਦ ਦੇ ਵਿੱਚ ਲੋਕ ਕਿਸੇ ਹੋਰ ਗੱਲ ਦਾ ਕੋਈ ਹੋਰ ਹੀ ਮਤਲਬ ਕੱਢ ਕੇ ਜਿਹੜਾ ਸਾਹਮਣੇ ਪੇਸ਼ ਕਰਦੇ ਨੇ।